ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਤਾਂ ਇੱਕ ਵਾਰ ਮੁੜ ਤੋਂ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵਕਤ ਪੂਰੇ ਪੰਜਾਬ ਭਰ ਦੇ ਵਿੱਚ ਜਿੱਥੇ blackout ਹੋ ਰੱਖਿਆ ਹੈ, ਤਾਂ ਉੱਥੇ ਤੁਹਾਨੂੰ ਇੱਕ ਹੁਸ਼ਿਆਰਪੁਰ ਦੀ ਬੇਹੱਦ ਸ਼ਰਮਨਾਕ ਤਸਵੀਰ ਦਿਖਾਉਣ ਜਾ ਰਹੇ ਹਾਂ। ਹੁਸ਼ਿਆਰਪੁਰ ਦੇ ਇਹ ਟਾਂਡਾ ਬਾਈਪਾਸ ਦੀ ਇਹ ਟਾਂਡਾ ਚੌਂਕ ਦੇ ਵਿੱਚ ਇੱਕ ਸ਼ਰਾਬ ਦਾ ਠੇਕਾ ਮੌਜੂਦ ਹੈ। ਤਾਂ ਪਹਿਲਾਂ ਜਿਹੜੇ ਸਾਡੇ ਭਾਈ ਸਾਹਿਬ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹਾਂਗਾ, ਇੱਕ ਸਾਡੇ ਦਰਸ਼ਕ ਨੇ, ਤਾਂ ਉਹਨਾਂ ਨੇ ਸਾਨੂੰ ਫੋਨ ਕੀਤਾ, ਉੱਥੋਂ ਵੀਡੀਓ ਕਾਲ ਕੀਤੀ ਹੈ, ਤਾਂ ਹਾਲਾਤ ਦਿਖਾ ਰਹੇ ਹਾਂ, ਦੇਖੋ। ਸੋ DC ma'am ਤੱਕ ਇਹ ਵੀਡੀਓ ਜਿਹੜੀ ਜ਼ਰੂਰ ਪਹੁੰਚਾ ਦਿਓ। ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਮੈਡਮ ਆਸ਼ਿਕਾ ਜੈਨ ਨੂੰ ਕਹਿਣਾ ਚਾਹਾਂਗਾ ਕਿ ਇਹ ਦੇਖੋ, ਹੁਸ਼ਿਆਰਪੁਰ ਦੇ ਟਾਂਡਾ ਚੌਂਕ ਦੇ ਵਿੱਚ ਇਹ ਠੇਕਾ ਸ਼ਰਾਬ ਦੇਸੀ ਅੰਗਰੇਜ਼ੀ ਬੀਅਰ ਲਿਖਿਆ ਹੋਇਆ ਹੈ। ਤੇ ਬਾਈ ਜੀ, ਇਹ ਲਾਈਟ ਦਿਖਾ ਦਿਓ ਜਿਹੜੀ ਠੇਕੇ ਦੇ ਬਾਹਰ ਲਾਈਟ ਜਗ ਰਹੀ ਹੈ ਜੀ। ਇਹ ਦੇਖ ਲਓ, ਜਦੋਂ ਵੀਡੀਓ ਬਣਨ ਲੱਗੀ ਹੈ ਤਾਂ ਮੈਨੂੰ ਲੱਗਦਾ ਕੋਈ ਹੁਣ ਅੰਦਰੋਂ ਆ ਗਿਆ ਬਾਹਰ ਨੂੰ ਤੇ ਇਹ ਹੁਣ ਸ਼ਟਰ ਘੁਮਾ ਰਿਹਾ, ਬੰਦ ਕਰ ਰਿਹਾ ਜੀ। ਇਹ ਦੇਖ ਲਓ, ਇਹ ਹਾਲ ਆ। ਆ ਵਿੱਚ ਕਰਿੰਦੇ ਵੀ ਦਿਸ ਰਹੇ ਨੇ ਸ਼ਾਇਦ ਜਿਹੜੇ ਅੰਦਰੋਂ ਨਿਕਲੇ ਨੇ। ਬਾਈ ਜੀ, ਵੀਡੀਓ ਨਾ ਪਾਊਜ਼ ਕਰੋ, ਵੀਡੀਓ ਦਿਖਾਓ। ਆਹ ਬੰਦਾ ਹੈ ਜੀ, ਇਹ ਦੇਖ ਲਓ, ਇਹ ਠੇਕੇ ਦੇ ਬਾਹਰ ਹੁਣ ਠੇਕਾ ਬਾਹਰ ਬੰਦ ਕਰਨ ਨਿਕਲੇ ਨੇ। ਐਡੀ ਇਹਨਾਂ ਨੂੰ ਹੁਣ ਕਿਹੜੀ ਇਹ ਅੱਗ ਲੱਗੀ ਆ, ਅਸੀਂ ਪੰਜਾਬੀ ਦੇ ਵਿੱਚ ਕਹੀਏ ਜਾਂ ਇਹਨਾਂ ਨੂੰ ਅਸੀਂ ਲਾਹਨਤਾਂ ਪਾਈਏ। ਇੱਕ ਪਾਸੇ ਸਾਰਾ ਦੇਸ਼ ਹੈ ਜਿਹੜਾ ਉਹ ਲੜ ਮਰ ਰਿਹਾ ਹੈ, ਪਰੰਤੂ ਦੂਜੇ ਪਾਸੇ ਕੁਝ ਇਦਾਂ ਦੇ ਜਿਹੜੇ ਇਹ ਵਿਅਕਤੀ ਨੇ ਤਾਂ ਸਾਡੀ ਦੇਸ਼ ਸਰਹੱਦਾਂ ਤੇ ਖੜ ਕੇ ਸਾਡੇ ਫੌਜੀ ਸਾਡੀ ਰਾਖੀ ਕਰ ਰਹੇ ਨੇ। RD enterprises ਦਾ ਠੇਕਾ ਜਿਹੜਾ ਖੁੱਲਿਆ ਹੋਇਆ ਹੈ, ਲਾਈਟਾਂ ਦੇਖੋ ਜਗ ਰਹੀਆਂ ਨੇ। ਸ਼ਰਮ ਕਰੋ, ਅਜਿਹੇ ਬੇਸ਼ਰਮਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਰੰਤ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਇਸ ਤੇ ਕਾਰਵਾਈ ਕਰਨੀ ਚਾਹੀਦੀ ਹੈ। ਉਹ ਦੇਖੋ, ਹੁਣ ਸ਼ਟਰ ਦੇ ਹੇਠਾਂ ਤੋਂ ਬੰਦਾ ਨੀਚੇ ਵੜਿਆ, ਅੰਦਰ ਠੇਕੇ ਤੇ ਦਾਖਲ ਹੋਇਆ ਹੈ। ਇਹਨਾਂ ਨੂੰ ਕੋਈ ਪੁੱਛੇ, ਜੇਕਰ ਕੋਈ ਹਾਲਾਤ ਖਰਾਬ ਹੁੰਦੇ ਨੇ, ਕੋਈ ਮਰ ਮੁੱਕ ਜਾਂਦੇ ਨੇ, ਤੁਹਾਡੇ ਚੱਕਰ ਦੇ ਵਿੱਚ ਹੋਰਨਾਂ ਲੋਕਾਂ ਦਾ ਨੁਕਸਾਨ ਹੋ ਜਾਂਦਾ ਹੈ ਤੇ ਤੁਸੀਂ ਇਸ ਦੀ ਜ਼ਿੰਮੇਵਾਰੀ ਲਵੋਗੇ ਤੁਸੀਂ? ਦੇਖ ਲਓ ਕਿੰਨੇ ਬੇਸ਼ਰਮ ਲੋਕ ਨੇ। ਮੈਂ ਤਾਂ ਡਿਪਟੀ ਕਮਿਸ਼ਨਰ ਨੂੰ ਕਹਿਣਾ ਚਾਹਾਂਗਾ ਕਿ ਇਹਨਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਜਿਹੜਾ RD enterprises ਆ, ਇਹਨਾਂ ਦੇ ਲਾਇਸੈਂਸ ਰੱਦ ਕੀਤੇ ਜਾਣ, ਇਹਨਾਂ ਨੂੰ ਇਸ ਤਰ੍ਹਾਂ ਦੀ ਸਜ਼ਾ ਦਿੱਤੀ ਜਾਵੇ ਤਾਂ ਜੋ ਬਾਕੀਆਂ ਨੂੰ ਵੀ ਜਿਹੜੀ ਅਕਲ ਆਵੇ। ਦੇਖ ਲਓ ਇਹ ਕਿੰਨੇ ਬੇਸ਼ਰਮ ਨੇ ਇਹ ਠੇਕੇ ਵਾਲੇ। ਇਹ RD enterprises ਆ। ਇੱਕ ਵਾਰੀ ਵੀਰ ਜੀ, RD enterprises ਦਾ ਬੋਰਡ ਦਿਖਾ ਦਿਓ ਤੇ ਜਿਹੜੀਆਂ ਲਾਈਟਾਂ ਜਗ ਰਹੀਆਂ ਨੇ ਪ੍ਰਧਾਨ ਜੀ, ਵੀਰ ਜੀ, ਉਹ ਵੀ ਦਿਖਾ ਦਿਓ ਤੁਸੀਂ, ਕਿਹੜੀਆਂ ਲਾਈਟਾਂ ਇਹ ਜਗ ਰਹੀਆਂ ਨੇ ਜਿਹੜੀਆਂ ਠੇਕੇ ਦੇ ਬਾਹਰ। ਦੇਖੋ ਹੁਣ ਠੇਕੇ ਦੇ ਅੰਦਰ ਕਿਵੇਂ ਚੋਰਾਂ ਵਾਂਗੂ ਅੰਦਰ ਵੜ ਰਹੇ ਨੇ ਜਿਹੜੇ ਠੇਕੇ ਦੇ ਕਰਿੰਦੇ ਨੇ। ਤਾਂ ਮੈਂ ਤਾਂ ਐਕਸਾਈਜ਼ ਕਮਿਸ਼ਨਰ ਨੂੰ ਵੀ ਅਪੀਲ ਕਰਾਂਗਾ, ਇਹ ਵੀਡੀਓ ਤੁਸੀਂ ਦੇਖ ਲਓ ਤੇ ਇਹ ਨਾ ਹੋਵੇ ਕਿ ਇਹਨਾਂ ਤੇ ਕਾਰਵਾਈ ਨਾ ਹੋਵੇ। ਸਵੇਰ ਤੱਕ ਇਹਨਾਂ ਤੇ ਕਾਰਵਾਈ ਦੀ ਜਿਹੜੀ ਰਿਪੋਰਟ ਆਉਣੀ ਚਾਹੀਦੀ ਹੈ ਤਾਂ ਜੋ ਲੋਕਾਂ ਨੂੰ ਜਿਹੜਾ ਯਕੀਨ ਹੋਵੇ ਕਿ ਹੁਸ਼ਿਆਰਪੁਰ ਪ੍ਰਸ਼ਾਸਨ ਸੱਚਮੁੱਚ ਇਹ ਜਿਹੜਾ ਉਹ ਨਕੇਲ ਕੱਸ ਰਿਹਾ ਜਿਹੜੇ ਧੱਜੀਆਂ ਉਡਾ ਰਹੇ ਨੇ। RD enterprises ਦਾ ਠੇਕਾ ਹੈ। ਇੱਕ ਵਾਰੀ ਭਾਜੀ ਲਾਈਟਾਂ ਦਿਖਾ ਦਿਓ, ਠੇਕੇ ਦੇ ਬਾਹਰ ਲਾਈਟਾਂ ਜਿਹੜੀਆਂ ਜਗ ਰਹੀਆਂ ਨੇ ਉਹ ਦਿਖਾ ਦਿਓ ਭਾਜੀ। ਉਹ ਦੇਖੋ ਜੀ, ਉਹ ਠੇਕੇ ਦੇ ਬਾਹਰ ਲਾਈਟਾਂ ਜਗ ਰਹੀਆਂ ਨੇ। ਇਹਨਾਂ ਬੇਵਕੂਫਾਂ ਨੂੰ, ਕੋਈ ਮੂਰਖਾਂ ਨੂੰ ਪੁੱਛੇ ਕਿ ਜੇਕਰ ਨੁਕਸਾਨ ਹੁੰਦਾ ਹੈ, ਤੁਸੀਂ ਆਪ ਤਾਂ ਮਰਨਾ ਚੰਦ ਪੈਸਿਆਂ ਖਾਤਰ, ਤੁਸੀਂ ਹੋਰਨਾਂ ਲੋਕਾਂ ਨੂੰ ਵੀ ਨਾਲ ਲੈ ਕੇ ਡੁੱਬਣਾ, ਤੁਸੀਂ ਮਰਨਾ ਹੈ। ਇਹੋ ਜਿਹੇ ਬੇਸ਼ਰਮਾਂ ਤੇ ਜਿਹੜੀ ਤੁਰੰਤ ਮੈਨੂੰ ਲੱਗਦਾ ਕਿ ਕਾਰਵਾਈ ਕਰਨੀ ਚਾਹੀਦੀ ਹੈ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ। ਇਹ ਬਹੁਤ ਸਾਰੇ ਹੁਣ ਕਮੈਂਟਾਂ ਵਿੱਚ ਵੀ ਲੋਕ ਇਹਨਾਂ ਨੂੰ ਲਾਹਨਤਾਂ ਪਾ ਰਹੇ ਨੇ, ਚੇਤਨ ਜੀ, ਇਹ ਬੇਸ਼ਰਮ ਲੋਕ ਆ। ਇਹ ਬੇਸ਼ਰਮ ਨਹੀਂ ਜੀ, ਇਹ ਮਹਾ ਬੇਸ਼ਰਮ ਲੋਕ ਨੇ। ਦਿਲ ਤਾਂ ਕਰਦਾ ਕਿ ਬਹੁਤ ਕੁਝ ਇਹਨਾਂ ਨੂੰ ਕਹਾਂ, ਪਰ ਸਾਨੂੰ ਸ਼ਬਦਾਂ ਦੀ ਮਰਿਆਦਾ ਰੱਖਣੀ ਪੈਣੀ ਹੈ, ਕਿਉਂਕਿ ਇਹ ਐਜ਼ ਅ ਪੱਤਰਕਾਰ ਹੋਣ ਦੇ ਨਾਤੇ ਦੇਖੋ, ਇੱਕ ਪਾਸੇ ਫੌਜੀ ਆਪਣੀਆਂ ਜਾਨਾਂ ਨੂੰ, ਸਾਡੇ ਭਾਰਤੀ ਫੌਜੀ ਆਪਣੀ ਜਾਨ ਨੂੰ ਦਾਅ ਤੇ ਲਾ ਕੇ ਸਾਡੀ ਆਮ ਲੋਕਾਂ ਦੀ ਰਾਖੀ ਕਰ ਰਹੇ ਨੇ, ਤਾਂ ਦੂਜੇ ਪਾਸੇ ਅਜਿਹੇ ਬੇਸ਼ਰਮ ਨੇ ਜੋ ਦੇਸ਼ ਦੇ ਨਾਮ ਤੇ, ਜੋ ਸਮਾਜ ਦੇ ਨਾਮ ਤੇ ਇਹ ਕਲੰਕ ਨੇ। ਇਹੋ ਜਿਹੇ ਠੇਕੇਦਾਰ, ਇਹ ਜਿਹਦੇ ਵੀ ਆਰਜੀ ਇੰਟਰਪ੍ਰਾਈਜ਼ਸ ਦੇ ਠੇਕੇ ਨੇ, ਤਾਂ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਤੇ ਇਹਨਾਂ ਤੇ ਤੁਰੰਤ ਜਿਹੜੀ ਉਹ ਕਾਰਵਾਈ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਬੇਸ਼ਰਮਾਂ ਵਾਂਗੂ ਇਹ ਰਜਨੀਸ਼ ਭਾਰਦਵਾਜ, ਲਾਹਨਤ ਆ ਤੈਨੂੰ ਵੀ ਯਾਰ, ਜਦ ਤੈਨੂੰ ਪਤਾ ਹੀ ਨਹੀਂ ਕਿਉਂ ਬਕਵਾਸ ਕਰ ਰਿਹਾ ਤੂੰ? ਤੈਨੂੰ ਪਤਾ ਮੈਂ ਕਿੱਥੇ ਬੈਠਾ? ਤੈਨੂੰ ਦਿਸ ਰਿਹਾ ਕੁਛ? ਮੈਂ ਆਪਣੇ ਘਰ ਦੇ ਅੰਦਰ ਬੈਠਾ ਹੋਇਆ, ਪਰਦੇ ਕੀਤੇ ਹੋਏ ਨੇ, ਲਾਈਟ ਕਿਤੇ ਨਹੀਂ ਬਾਹਰ ਜਾ ਰਹੀ, ਜਾਂ ਮੈਂ ਕਿਤੇ ਫੇਸ ਦਿਖਾਇਆ ਹੋਇਆ? ਨਹੀਂ ਪਤਾ ਤਾਂ ਵਾਧੂ ਦਾ ਗਿਆਨ ਨਾ ਵੰਡ ਮੇਰਾ ਵੀਰ, ਤੁਰਦਾ ਬਣ ਇੱਥੋਂ, ਠੀਕ ਆ ਨਾ? ਜੇ ਕਿਤੇ ਚੰਗੀ ਚੀਜ਼ ਦਿਖਾਵੋ, ਤੈਨੂੰ ਉਹ ਵੀ ਨਹੀਂ ਰਾਸ ਆਉਂਦੀ। ਤੇ ਇਹ ਦੇਖੋ, ਇਹ ਆਰਜੀ ਇੰਟਰਪ੍ਰਾਈਜ਼ਸ ਦੇ ਜਿਹੜੇ ਠੇਕੇ ਨੇ, ਹੋ ਸਕਦਾ ਜੇ ਇਦਾਂ ਦੇ ਠੇਕੇ ਵਾਲਿਆਂ ਦੇ ਇਹ ਜਿਹੜੇ ਉਹ ਸਮਰਥਕ ਹੁੰਦੇ ਨੇ, ਜਿਹੜੇ ਸੱਚਾਈ ਇਹਨਾਂ ਨੂੰ ਚੁੱਭਦੀ ਹੈ, ਗੱਲਾਂ ਸੁਣਨੀਆਂ ਪਸੰਦ ਨਹੀਂ ਕਰਦੇ ਨੇ। ਤਾਂ ਆਹ ਦੇਖੋ, ਹੁਣ ਸ਼ਟਰ ਹੈ ਜਿਹੜਾ ਬੰਦ ਹੋ ਚੁੱਕਿਆ, ਦੋ ਬੰਦੇ ਸ਼ਟਰ ਦੇ ਹੇਠਾਂ ਥੱਲਿਓਂ ਵੜੇ ਨੇ, ਤਾਂ ਅਜੇ ਤੱਕ ਜਿਹੜੀਆਂ ਉਹ ਲਾਈਟਾਂ ਨੇ, ਠੇਕੇ ਦੀਆਂ ਲਾਈਟਾਂ ਜਿਹੜੀਆਂ ਉਹ ਜਗ ਰਹੀਆਂ ਨੇ। ਇੱਕ ਵਾਰ ਕਲੀਅਰ ਕੱਟ ਭਾਜੀ ਲਾਈਟਾਂ ਦਿਖਾ ਦਿਓ ਮੁੜ ਤੋਂ, ਇੱਕ ਵਾਰੀ ਲਾਈਟਾਂ ਦਿਖਾ ਦਿਓ। ਇਹ ਲਾਈਟਾਂ ਜਿਹੜੀਆਂ ਜਗ ਰਹੀਆਂ ਨੇ, ਇੱਕ ਵਾਰ ਮੁੜ ਤੋਂ ਕਲੀਅਰ ਕੱਟ ਲਾਈਟਾਂ ਦਿਖਾ ਦਿਓ ਜੀ, ਇਹ ਜਿਹੜੀਆਂ ਲਾਈਟਾਂ ਜਗ ਰਹੀਆਂ ਨੇ। ਦੇਖੋ ਕਿੰਨੀ ਗਲਤ ਗੱਲ ਹੈ। ਇੱਕ ਪਾਸੇ ਸਾਡੇ ਭਾਰਤੀ ਫੌਜੀ, ਸਾਡਾ ਹੁਸ਼ਿਆਰਪੁਰ ਦਾ ਸਮੁੱਚਾ ਅਮਲਾ, ਸਮੁੱਚਾ ਪ੍ਰਸ਼ਾਸਨ ਹੈ, ਦਿਨ ਰਾਤ ਉਹ ਮੀਟਿੰਗਾਂ ਕਰਦਾ ਹੈ ਤਾਂ ਜੋ ਲੋਕਾਂ ਨੂੰ ਅਸੀਂ ਕੋਈ ਦਿੱਕਤ ਨਾ ਆਉਣ ਦਈਏ, ਪਰੰਤੂ ਇਦਾਂ ਦੇ ਬੇਵਕੂਫਾਂ ਨੇ ਖੁਦ ਤਾਂ ਆਪਣੇ ਆਪ ਮਰਨਾ, ਨਾਲ ਹੋਰਨਾਂ ਨੂੰ ਵੀ ਲੈ ਕੇ ਡੁੱਬਣਾ ਇਹਨਾਂ ਨੇ। ਕਿਉਂਕਿ ਪੂਰਾ ਪੰਜਾਬ, ਇਕੱਲਾ ਪੰਜਾਬ ਨਹੀਂ, ਪੂਰਾ ਜੰਮੂ ਕਸ਼ਮੀਰ, ਜੰਮੂ ਕਸ਼ਮੀਰ ਦੇ ਨਾਲ ਨਾਲ ਪੰਜਾਬ ਤੇ ਹੋਰ ਬਹੁਤ ਸਾਰੀਆਂ ਥਾਵਾਂ ਤੇ ਇਸ ਵਕਤ ਪੂਰਾ blackout ਹੋ ਰੱਖਿਆ ਹੈ। ਤੇ blackout ਹੋਣ ਤੋਂ ਬਾਅਦ ਆ ਦੇਖੋ, ਆਰਜੀ ਇੰਟਰਪ੍ਰਾਈਜ਼ਸ ਦੇ ਇਹ ਠੇਕੇ ਨੇ, ਜਿਹਦਾ ਆਰਜੀ ਇੰਟਰਪ੍ਰਾਈਜ਼ਸ ਦਾ ਬੋਰਡ ਲੱਗਿਆ ਹੋਇਆ ਹੈ ਹੁਸ਼ਿਆਰਪੁਰ ਦੇ ਟਾਂਡਾ ਚੌਂਕ ਦੇ ਵਿੱਚ। ਕੀ ਗੱਲ, ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈ ਕਿ ਇਹ ਦੇਸ਼ ਦੇ ਦੁਸ਼ਮਣ ਨੇ ਇਹ ਲੋਕ ਵੀ? ਇਹਨਾਂ ਦਾ ਜਿੱਦਾਂ ਭਾਈ ਸਾਹਿਬ ਕਹਿ ਰਹੇ ਨੇ, ਇਹਨਾਂ ਦਾ ਬਾਈਕਾਟ ਕਰੋ, ਇਹਨਾਂ ਦਾ ਬਾਈਕਾਟ ਨਹੀਂ ਕਰਨਾ ਚਾਹੀਦਾ ਜੀ। ਇਹਨਾਂ ਦੇ ਜਿਹੜੇ ਲਾਇਸੈਂਸ ਆ, ਉਹ ਤੁਰੰਤ ਪ੍ਰਭਾਵ ਦੇ ਨਾਲ ਰੱਦ ਕਰਕੇ ਇਹਨਾਂ ਤੇ ਦੇਸ਼ ਦਰੋਹ ਦੇ ਮਾਮਲੇ ਦਰਜ ਕਰਕੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਣਾ ਚਾਹੀਦਾ। ਇਹਨਾਂ ਨੂੰ ਵੀ ਤੇ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਦੇ ਵਿੱਚ ਇਹਨਾਂ ਨੂੰ ਦੂਰ ਦੂਰ ਚੱਕ ਕੇ ਇਹਨਾਂ ਨੂੰ ਸੁੱਟੋ, ਇਹਨਾਂ ਨੂੰ ਅਕਲ ਆਵੇ ਜਿਹੜੀ। ਤਾਂ ਇਹ ਦੇਖੋ, ਕੀ ਇਹ ਸਮਾਜ ਦੇ ਦੁਸ਼ਮਣ ਨੇ ਇਹ ਲੋਕ? ਬਹੁਤ ਸਾਰੇ ਲੋਕ, ਘੱਟੋ ਘੱਟ 750 ਬੰਦਾ ਜਿਹੜਾ ਉਹ ਇਸ ਵਕਤ ਲਾਈਵ ਦੇਖ ਰਿਹਾ, ਤਾਂ ਇਹਨਾਂ ਨੂੰ ਮੈਂ 750 ਬੰਦੇ ਨੂੰ ਕਹਾਂਗਾ ਕਿ ਵੀਡੀਓ ਜ਼ਰੂਰ ਸ਼ੇਅਰ ਕਰੋ ਤੁਸੀਂ, ਤਾਂ ਜੋ, ਹਾਂਜੀ ਬਿਲਕੁਲ ਬਾਈ ਜੀ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਸਟ੍ਰਿਕਟ action ਹੋਣਾ ਚਾਹੀਦਾ ਜੀ। ਮੈਂ ਤਾਂ ਹੀ ਕਹਿ ਰਿਹਾ ਵੀਡੀਓ ਸ਼ੇਅਰ ਕਰੋ ਤਾਂ ਜੋ ਇਹ ਵੀਡੀਓ ਪ੍ਰਸ਼ਾਸਨ ਤੱਕ ਪਹੁੰਚੇ, ਮੁੱਖ ਮੰਤਰੀ ਤੱਕ ਪਹੁੰਚੇ, ਪੰਜਾਬ ਸਰਕਾਰ ਤੱਕ ਪਹੁੰਚੇ। ਜਿਸ ਤੋਂ ਬਾਅਦ ਆਰਜੀ ਇੰਟਰਪ੍ਰਾਈਜ਼ਸ ਦੇ ਠੇਕੇ ਨੇ, ਦੇਖੋ ਬਾਰ-ਬਾਰ ਅਸੀਂ ਬੋਰਡ ਦਿਖਾ ਰਹੇ ਹਾਂ, ਤੇ ਇਹਨਾਂ ਤੇ ਤਾਂ ਜੋ ਕਾਰਵਾਈ ਹੋਵੇ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਜ਼ਰੂਰ ਸ਼ੇਅਰ ਕਰੋ। ਤਾਂ ਮੈਂ ਖੁਦ ਪਰਸਨਲੀ ਤੌਰ ਤੇ ਮੈਂ ਡਿਪਟੀ ਕਮਿਸ਼ਨਰ, ਜਿਹੜੇ ਸਾਡੇ ਮੈਡਮ ਨੇ ਮਾਨਯੋਗ ਆਸ਼ਿਕਾ ਜੈਨ ਜੀ, ਉਹਨਾਂ ਦੇ ਨਾਲ ਮੈਂ ਗੱਲਬਾਤ ਕਰਾਂਗਾ। ਉਹਨਾਂ ਨੂੰ ਮੈਂ ਇਹ ਵੀਡੀਓ ਵੀ ਹੁਣੇ ਮੈਂ ਸੈਂਡ ਕਰਨ ਜਾ ਰਿਹਾ, ਤਾਂ ਉਹਨਾਂ ਦੇ ਅੱਗੇ ਬੇਨਤੀ ਹੈ, ਅਪੀਲ ਹੈ। ਦੇਖੋ ਹੁਣ ਲਾਈਟਾਂ ਬੰਦ ਕਰ ਦਿੱਤੀਆਂ ਏ, ਬਹੁਤ ਬਹੁਤ ਤੁਹਾਡਾ ਧੰਨਵਾਦ ਭਾਜੀ। ਇੱਕ ਵਾਰੀ ਹੁਣ ਬੰਦ ਲਾਈਟਾਂ ਦਿਖਾ ਦਿਓ ਜਿਹੜੀਆਂ ਨੇ ਲਾਈਟਾਂ ਬੰਦ ਕੀਤੀਆਂ। ਦੇਖੋ, ਹੁਣ ਲਾਈਟਾਂ ਬੰਦ ਕਰ ਦਿੱਤੀਆਂ ਗਈਆਂ ਨੇ ਸ਼ਾਇਦ, ਤੇ ਇੱਕ ਅੱਧੀ ਨਹੀਂ, ਇਹ ਤਾਂ ਉਹ ਦੂਸਰੀਆਂ ਨੇ, ਤੇ ਹੁਣ ਦੇਖੋ ਲਾਈਟਾਂ ਬੰਦ ਕਰ ਦਿੱਤੀਆਂ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ ਭਾਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਵੀਡੀਓ ਕਾਲ ਕਰਕੇ ਇੱਕ ਸਬੂਤ ਦਿੱਤਾ ਹੈ ਕਿ ਤੁਸੀਂ ਸਮਾਜ ਦੇ ਅਸਲ ਸੇਵਕ ਹੋ, ਕਿਉਂਕਿ ਇਸ ਵਕਤ ਜੋ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਉਹ ਨਿਭਾਉਣੀ ਚਾਹੀਦੀ ਹੈ। ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਜ਼ਰੂਰ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ, ਵਾਇਰਲ ਕਰੋ, ਤਾਂ ਜੋ ਪ੍ਰਸ਼ਾਸਨ ਤੱਕ, ਸਰਕਾਰ ਤੱਕ ਇਹ ਵੀਡੀਓ ਪਹੁੰਚੇ ਤੇ ਇਹੋ ਜਿਹੇ ਲੋਕਾਂ ਤੇ ਜਿਹੜੀ ਉਹ ਕਾਰਵਾਈ ਹੋਵੇ। ਆਰਜੀ ਐਂਟਰਪ੍ਰਾਈਜ਼ਸ ਦੇ ਇਹ ਠੇਕੇ ਨੇ। ਸੋ ਬਹੁਤ ਬਹੁਤ ਧੰਨਵਾਦ ਜੀ।